ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਅੱਜ ਅਸੀਂ ਪਹੁੰਚੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਕਿ ਸਾਡਾ ਭਾਣਜਾ ਬਲਰਾਜ ਸਿੰਘ ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਬਹੁਤ ਜੁੜਿਆ ਹੋਇਆ ਵਾ, ਬਾਣੀ ਪੜ੍ਹਦਾ ਵਾ, ਬਾਣੀ ਕੰਠ ਵੀ ਯਾਦ ਹੈ ਉਹਨੂੰ। ਨਾਲੇ ਉਹਦੇ ਨਾਲ ਆਪਾਂ ਕਰਾਂਗੇ ਸਵਾਲ ਜਵਾਬ। ਤੇ ਆਓ ਮਿਲਾਉਣੇ ਆਪਾਂ ਬਲਰਾਜ ਸਿੰਘ ਨਾਲ ਤੇ ਤੁਹਾਡੀ ਇੰਟਰੋਡਕਸ਼ਨ ਕਰਾਉਣੇ ਆ। ਤੇ ਵੀਡੀਓ ਤੁਹਾਨੂੰ ਬੇਨਤੀ ਆ ਜ਼ਰੂਰ ਸ਼ੇਅਰ ਕਰਿਓ, ਇਸ ਛੋਟੇ ਜਿਹੇ ਉਪਰਾਲੇ ਨੂੰ ਸਾਡੇ ਨੂੰ ਸਵੀਕਾਰ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਬੱਚੇ ਦਾ ਹੌਸਲਾ ਵਧਾਈ ਵਾਸਤੇ ਵੀ। ਤੇ ਨਾਲ ਦੀ ਨਾਲ ਇਸ ਵੀਡੀਓ ਦੇ ਵਿੱਚ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਲੋਕਲ ਇੱਥੋਂ ਦੇ ਗ੍ਰੰਥੀ ਸਿੰਘ ਜੋ ਵੀ ਹਨ ਸਾਡੇ ਵੀਰ ਭਰਾ, ਉਹ ਇਸ ਬੱਚੇ ਨੂੰ ਜਿਹੜੀ ਸੰਥਿਆ ਵਾ ਸ਼ੁੱਧਤਾ ਨਾਲ ਬਾਣੀ ਪੜ੍ਹਨ ਦੀ, ਉਹ ਇਹਨੂੰ ਹੋਰ ਵੀ ਅੱਗੇ ਸਿਖਾਉਣ। ਤੇ ਜਿੰਨੇ ਕੁ ਘਰ ਵਾਲੇ ਸਾਡੇ ਭੈਣ ਜੀ ਸਾਡੇ ਹਨ ਤੇ ਜਾਂ ਸਾਡੇ ਪ੍ਰਾਹੁਣਾ ਸਾਹਿਬ, ਉਹਨਾਂ ਨੇ ਜਿੰਨੀ ਕੁ ਸੰਥਿਆ ਦਿੱਤੀ ਆ ਉਹ ਸੁਣਦੇ ਆ ਆਪਾਂ ਉਹ ਬੱਚੇ ਦੇ ਪਾਸੋਂ। ਆਜੋ ਜੀ, ਮਿਲਾਉਂਦੇ ਆ ਬਲਰਾਜ ਸਿੰਘ ਨਾਲ। ਬਲਰਾਜ ਸਿੰਘ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਨਾ ਤੇਰੇ ਨਾਲ ਸਵਾਲ ਪੁੱਛਣੇ ਆ ਬਾਣੀ ਪ੍ਰਤੀ, ਤੇ ਪਹਿਲਾਂ ਤੇ ਸੁਣਾਓ ਸਾਨੂੰ ਜਪਜੀ ਸਾਹਿਬ। ਜਪਜੀ ਸਾਹਿਬ ਸੁਣਾਓ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹੇ ਲਿਵ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ। ਸਹਿ ਸਿਆਣਪਾ ਲੱਖ ਹੋਏ ਤਾਈ ਕੇ ਨਾ ਚੱਲੇ ਨਾ। ਕੀ ਸਚਿਆਰਾ ਹੋਈਐ ਕੀ ਕੂੜੈ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾ ਨਾ ਲਿਖਿਆ ਨਾ ਹੁਕਮ।
ਹਾਂਜੀ, ਠੀਕ ਹੈ ਪੁੱਤ ਜੀ, ਬਾਣੀ ਤੈਨੂੰ ਅਹ, ਜਪ- ਜਪਜੀ ਸਾਹਿਬ ਜ਼ਬਾਨੀ ਇਹਨੂੰ ਕੰਠ ਵਾ ਸਾਡੇ ਬੱਚੇ ਨੂੰ, ਤੇ ਜੇ ਪੂਰੀ ਸੁਣਾਉਂਦਾ ਤੇ ਤੁਹਾਨੂੰ ਪਤਾ ਟਾਈਮ ਵਾਹਵਾ ਲੱਗ ਜਾਂਦਾ ਵਾ। ਰਹਿਰਾਸ ਸਾਹਿਬ ਦੀ ਥੋੜਾ ਸੁਣਾ ਦਿਓ। ਹਾਂਜੀ।
ਰਹਿਰਾਸ ਸਾਹਿਬ। ਜੁਗ ਜੁਗ ਉਪਾਇਆ।
ਹਾਂ।
ਪੈ ਜਖਦਾ ਆਇਆ ਰਾਮ ਰਾਜੇ, ਨਾਨਾ ਕੁਛ ਦੁਸ਼ਟ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾ ਪਿਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵੀਐ, ਅੰਤ ਲੈ ਛਡਾਇਆ। ਵਾਹਿਗੁਰੂ ਵਾਹਿਗੁਰੂ ਜੀ।
ਆਸਾ ਮਹੱਲਾ ਪਹਿਲਾ।
ਆਸਾ ਮਹਲਾ ਪੰਜਵਾਂ।
ਪਹਿਲਾ।
ਆਸਾ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਾਇਆ, ਜਾਂ ਸੁਖ ਤਾਪ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੇ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਇ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਗਲ ਅਗਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤਿ ਸੁਆਲਿਆ, ਜਿਨ ਕੀਤੀ ਸੋ ਪਾਰ ਪਾਇਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ। ਸੋਦਾ ਰਾਗ ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੇ ਸਭ ਕੋਈ, ਕੇਵਲ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਇ, ਕਹਿਣੇ ਵਾਲੇ ਤੇਰਾ ਸਮਾਈ। ਵੱਡੇ ਮੇਰੇ ਸਾਹਿਬ ਕਹਿ ਗੁਰਿਆ ਕੋਈ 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 ਨ ਜਾਣੇ ਤੇਰਾ ਕੀਤਾ ਕੇਵਲ ਜੀਰਾ। ਰਹਾਉ।
ਟਾਈਮ ਜ਼ਿਆਦਾ ਹੋਣ ਕਾਰਨ ਥੋੜਾ ਜਿਹਾ ਹਵਾਸੀਆਂ ਲੈ ਰਿਹਾ ਵਾ। ਚਲੋ ਹੁਣ ਆਪਾਂ ਇਹਨਾਂ ਤੋਂ ਇਹ ਤੋਂ ਪੁੱਛਦੇ ਹਾਂ ਪੰਜ ਪਿਆਰਿਆਂ ਦੇ ਨਾਂ, ਤੇ ਫਿਰ ਇਹਨੂੰ ਇਹਦਾ ਗਿਫਟ ਜਿਹੜਾ ਲਿਆਂਦਾ ਵਾ ਉਹ ਇਹਨੂੰ ਦੇ ਦੇਵਾਂਗੇ, ਕਿਉਂਕਿ ਰਾਤ ਵਾਹਵਾ ਆ ਗਈ ਸਾਨੂੰ ਬਾਜ਼ਾਰ ਦੇ ਵਿੱਚ। ਜਿਹੜਾ ਗਿਫਟ ਇਹਦੇ ਵਾਸਤੇ ਲੈਣਾ ਸੀ ਥੋੜਾ ਟਾਈਮ ਜ਼ਿਆਦਾ ਲੱਗ ਗਿਆ। ਤੇ ਕਰਦੇ ਹਾਂ ਆਪਾਂ ਗੱਲਬਾਤ ਅੱਗੇ। ਤੇ ਆਪਣੇ ਪੰਜ ਪਿਆਰਿਆਂ ਦੇ ਨਾਂ ਦੱਸੋ, ਪੰਜ ਪਿਆਰਿਆਂ ਸਾਹਿਬ ਦਾ।
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਧਰਮ ਸਿੰਘ ਜੀ।
ਥੋੜਾ ਉੱਚੀ ਬੋਲ। ਹਾਂ, ਤੇ ਦਸ ਗੁਰੂ ਸਾਹਿਬਾਂ ਦੇ।
ਦਸ ਗੁਰੂ ਸਾਹਿਬ ਜੀ ਦੇ ਨਾਮ।
ਨਰਵਸ ਨਾ ਹੋ, ਥੋੜਾ ਨਰਵਸ ਹੋਣ ਡਿਆ ਬੱਚਾ। ਚਾਰ ਸਾਹਿਬਜ਼ਾਦਿਆਂ ਦੇ ਨਾਂ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦਸ ਗੁਰੂ ਸਾਹਿਬਾਂ ਦੇ। ਪਹਿਲੇ ਗੁਰੂ?
ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਗੁਰੂ ਅਮਰਦਾਸ ਜੀ, ਚੌਥੇ ਗੁਰੂ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਗੁਰੂ ਹਰ ਗੁਰੂ ਹਰਕ੍ਰਿਸ਼ਨ ਸਿੰਘ ਜੀ।
ਨਹੀਂ, ਪੰਜਵੇਂ, ਪੰਜਵੇਂ ਪੁੱਤ।
ਪੰਜਵੇਂ ਗੁਰੂ ਗੁਰੂ
ਅਰਜਨ ਦੇਵ ਜੀ।
ਗੁਰੂ ਅਰਜਨ ਦੇਵ ਜੀ।
ਹੂੰ।
ਛੇਵੇਂ ਗੁਰੂ ਗੁਰੂ ਹਰਰਾਏ ਜੀ।
ਗੁਰੂ
ਗੁਰੂ ਹਰਕ੍ਰਿਸ਼ਨ ਸਿੰਘ ਜੀ।
ਗੁਰੂ ਹਰਗੋਬਿੰਦ ਸਾਹਿਬ। ਪੁੱਤ ਭੁੱਲਣਾ, ਨਰਵਸ ਹੋਣ ਡਿਆ ਬੱਚਾ ਥੋੜਾ ਜਿਹਾ।
ਗੁਰੂ ਸਿੰਘ ਸਾਹਿਬ ਜੀ।
ਦੁਬਾਰਾ ਸੁਣਾ ਦਿਓ।
ਪਹਿਲੇ ਗੁਰੂ ਗੁਰੂ ਨਾਨਕ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਗੁਰੂ ਅਮਰਦਾਸ ਜੀ, ਚੌਥੇ ਗੁਰੂ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਗੁਰੂ
ਗੁਰੂ ਅਰਜਨ ਦੇਵ ਜੀ,
ਗੁਰੂ ਅਰਜਨ ਦੇਵ ਜੀ,
ਛੇਵੇਂ ਗੁਰੂ,
ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਗੁਰੂ ਹਰਿ ਰਾਏ ਜੀ, ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਗੁਰੂ ਨਾ ਨੌਵੇਂ ਗੁਰੂ ਗੁਰੂ ਨਾਨਕ, ਨੌਵੇਂ ਗੁਰੂ
ਬੋਲੋ। ਨੌਵੇਂ ਗੁਰੂ
ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਤੇਗ ਬਹਾਦਰ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲਾਂ ਚੁੱਕਾਂ ਦੀ ਮਾਫੀ। ਬੱਚਾ ਥੋੜਾ ਨਰਵਸ ਹੁੰਦਿਆ, ਪਹਿਲੀ ਵਾਰ ਵੀਡੀਓ ਦੇ ਸਾਹਮਣੇ ਆ ਰਿਹਾ ਵਾ ਤੇ ਇਸ ਕਰਕੇ ਥੋੜੀ ਮਾਫੀ ਦੇਣਾ। ਚੰਗੀ ਲੱਗੇ ਜਿੰਨੀ ਕਿ ਇਹਨੇ ਸੰਥਿਆ ਦੇ ਸਕਦੇ ਘਰੇ ਬੱਚੇ ਨੂੰ ਦੇ ਰਹੇ ਆ। ਇਹ ਇਹ
ਪੰਜ ਸਾਤ
ਕੇਸ
ਹਾਂ ਪੰਜ
ਹੱਥ ਲਾ, ਹੱਥ ਲਾ।
ਕੇਸ ਕੇਸ ਕੰਘਾ, ਕੜਾ, ਕਿਰਪਾਨ, ਕਿਰ
ਕੜਾ ਦਿਖਾਓ ਨਾ, ਕੜਾ ਦਿਖਾਓ, ਕੜਾ ਵਿਖਾਓ ਨਾ।
ਕੜਾ ਵਿਖਾਓ ਨਾ।
ਕੜਾ, ਕਿਰਪਾਨ, ਕਛਹਿਰਾ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਆ ਗਿਫਟ ਇਹਨੂੰ ਦਿੰਨੇ ਆ ਤੇ ਬਾਅਦ ਚ ਚਲਾ ਕੇ ਵਿਖਾਉਣੇ ਕੀ ਗਿਫਟ ਆ ਤੇ ਕਿਸ ਤਰ੍ਹਾਂ ਚੱਲਦਾ। ਬਾਣੀ ਨਾਲ ਹੋਰ ਜੁੜੇ ਸਾਡਾ ਬੱਚਾ। ਬੇਨਤੀ ਇੰਨੀ ਕੁ ਆ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਥੇ ਅੰਮ੍ਰਿਤਸਰ ਸ਼ਹਿਰ ਜ਼ਿਲ੍ਹੇ ਦੇ ਵਿੱਚ ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ ਜੋ ਕਿ ਇਹਨੂੰ ਚੰਗਾ ਜਿਹੜਾ ਵਾ
ਭਾਈ ਭਾਈ ਮਾਨ ਸਾਹਿਬ।
ਭਾਈ ਮੰਝ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਮਤਲਬ ਇਹਨਾਂ ਦਾ ਜਿਹੜੀ ਰਿਹਾਇਸ਼ ਵਾ, ਤੇ ਇੱਥੇ ਕੋਈ ਗ੍ਰੰਥੀ ਸਿੰਘ ਸੰਥਿਆ ਵਾਲਾ ਤੇ ਇੰਨੀ ਕੁ ਸੇਵਾ ਕਰੇ ਇਸ ਨੂੰ ਜਿਹੜੀ ਆਪਣੀ ਗੁਰਬਾਣੀ ਦੇ ਨਾਲ ਜਿਹੜਾ ਜੋੜੇ, ਸੰਥਿਆ ਸ਼ੁੱਧ ਦੇ ਸ਼ੁੱਧ ਦੇ ਤਰੀਕੇ ਸ਼ੁੱਧ ਤਰੀਕੇ ਨਾਲ ਇਹਨੂੰ ਸਿਖਾਈ ਜਾਵੇ। ਤੇ ਇੰਨੀਆਂ ਕੁ ਬੇਨਤੀਆਂ ਮੈਂ ਕਰੂੰਗਾ। ਤੇ ਹੁਣ ਇਹਦਾ ਗਿਫਟ ਆਪਾਂ ਤੈਨੂੰ ਦੇ ਰਹੇ ਹਾਂ ਤੇ ਇਹ ਤੋਂ ਵੀ ਜਿਹੜੇ ਹੁਣ ਜਦੋਂ ਨੈਕਸਟ ਟਾਈਮ ਆਪਾਂ ਆਏ ਨਾ, ਥੋੜਾ ਜਿਹਾ ਉੱਚੀ ਆਵਾਜ਼ ਦੇ ਵਿੱਚ ਬੋਲਣਾ ਚੰਗਾ ਵੀਡੀਓ ਦੇ ਵਿੱਚ, ਠੀਕ ਆ ਨਾ?
ਠੀਕ ਆ, ਠੀਕ ਆ, ਠੀਕ ਆ।
ਇਹ ਤੇਰਾ ਗਿਫਟ ਆ। ਥੋੜੀ ਪੈਕਿੰਗ ਉਹਨੇ ਨਹੀਂ ਸਹੀ ਢੰਗ ਨਾਲ ਕੀਤੀ ਕਿਉਂਕਿ ਲੇਟ ਹੋ ਗਏ ਸੀ ਆਪਾਂ, ਪੈਕਿੰਗ ਕਰਨ ਦੇ ਵਿੱਚ ਟਾਈਮ ਲੱਗਦਾ ਸੀ, ਇਸ ਕਰਕੇ ਕਾਫੀ ਜਿਹੜਾ ਬਾਜ਼ਾਰ ਦੇ ਵਿੱਚ ਸਾਨੂੰ ਲੱਭਦਿਆਂ ਕਰਦਿਆਂ ਟਾਈਮ ਲੱਗ ਗਿਆ। ਤੇ ਪੈਕਿੰਗ ਜਿੱਦਾਂ ਦੀ ਕੀਤੀ ਆ ਤੁਹਾਡੇ ਸਾਹਮਣੇ ਅਸੀਂ ਕਰਵਾ ਲਏ ਉਦੋਂ ਮੌਕੇ ਤੇ। ਲਓ ਜੀ, ਇਹ ਆਪਾਂ ਹੁਣ ਖੋਲ ਕੇ ਇਹ ਖੋਲ ਕੇ ਵਿਖਾ ਦਿਓ ਗਿਫਟ।
ਬੋਲੇ ਸੋ ਨਿਹਾਲ।
ਬੋਲੇ ਸੋ ਬੋਲੇ ਸੋ।
ਜਕਾਰਾ ਉੱਚੀ ਆਵਾਜ਼ ਚ।
ਸਤਿ ਸ੍ਰੀ ਅਕਾਲ। ਪੂਰਾ ਜੈਕਾਰਾ ਲਾ ਦੋ, ਪੂਰਾ ਜੈਕਾਰਾ ਲਾ ਦੋ, ਪੂਰਾ ਜੈਕਾਰਾ ਲਾ ਦੋ।
ਵੱਡਾ।
ਹਾਂ, ਵੱਡਾ ਜੈਕਾਰਾ।
ਜੈਕਾਰਾ ਲਗਾਵੇ ਨਿਹਾਲ ਹੋ ਜਾਵੇ, ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ। ਲਓ ਜੀ, ਆ ਲਓ ਗਿਫਟ ਆਪਦਾ। ਇਹ ਹੁਣ ਤੁਸੀਂ ਵਿਖਾ ਦਿਓ ਦਰਸ਼ਕਾਂ ਨੂੰ ਖੋਲ ਕੇ, ਠੀਕ ਆ? ਓਪਨ ਕਰਕੇ ਕਰ ਦਿਓ ਜੀ ਚਾਲੂ। ਲਾਤੀ ਆਪਾਂ।
ਰਾਰਾ।
ਰਹਿਰਾਸ ਵੀ ਲਾ ਕੇ ਸੁਣਾਉਂਦੇ ਨੇ ਪੁੱਤ, ਰਹਿਰਾਸ ਵੀ ਹੈਗੀ ਆ।
ਇੱਕ ਵਾਰ ਚੁੱਪੇ ਚੁੱਪ ਨਾ ਹੋਈ
ਖੁਸ਼ ਹੁਣ ਲੈ ਦੀ ਨਾ ਮਾਮੂ ਨੂੰ।
ਵਿਖਾ ਦੇ ਵੀ ਰਹਿਰਾਸ, ਗਾੜੀ ਬਾਣੀ ਆ ਸੁਖਮਨੀ ਸਾਹਿਬ।
ਪਾਲਾ ਕੋਈ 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 ਕੀ ਸੱਚ
ਰਹਿਰਾਸ ਸੁਣਾ ਦੇ।
ਤੋਂ ਲਾਇਆ ਜੀ।
ਇਹ ਪੁੱਤ ਤੈਨੂੰ ਬੋਲਣਾ ਠੀਕ ਨਾ ਰੱਖ ਦਿਆਂਗੇ ਤੇ ਰੱਖ ਦਿਆਂਗੇ।
ਮਮਾ ਚੁੱਪ ਬੈਠ ਹੋਏ ਦੇਣਾ।
ਪ੍ਰੈਸ ਤੋਂ ਬੁਲਾ ਪ੍ਰੈਸ।
ਲਓ ਜੀ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰ ਦਿਓ। ਕਹਿ ਦੇ ਪੁੱਤ, ਲਾਈਕ ਸ਼ੇਅਰ ਦਾ ਕਹਿ ਦੇ ਪੁੱਤ, ਬਾਜ ਫਤਿਹ ਬੁਲਾ ਕੇ ਕਹਿ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ
ਤੇ ਸ਼ੇਅਰ ਕਰਿਓ।
ਤੇ ਸ਼ੇਅਰ ਕਰਿਓ।
ਕਮੈਂਟ ਵੀ ਕਰਿਓ।
ਕਮੈਂਟ ਵੀ ਕਰਿਓ ਕਿੱਦਾਂ ਦੀ ਬਣੀ,
ਕਮੈਂਟ ਵੀ ਕਰਿਓ।
ਕਿਵੇਂ ਲੱਗੀ ਤੁਹਾਨੂੰ ਸਾਡਾ ਇਹ ਜਿਹੜਾ ਉਪਰਾਲਾ।
ਕਿਵੇਂ ਲੱਗੀ ਤੁਹਾਨੂੰ ਸਾਡਾ ਇਹ ਜਿਹੜਾ ਹੈ।
ਮੇਰਾ ਮੇਰਾ ਜਿਹੜਾ ਹੌਸਲਾ ਵਧਾਈ ਵਾਸਤੇ ਕਮੈਂਟ ਕਰਕੇ ਜ਼ਰੂਰ। ਠੀਕ ਆ ਜੀ, ਧੰਨਵਾਦ ਦੋਸਤੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਹੌਸਲਾ ਵਧਾਈ ਵਾਸਤੇ ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।